ਅੱਜ ਘੋੜਾ ਵਿਖਾਉਣ ਤੋਂ ਪਹਿਲਾਂ ਨਾ ਤੁਹਾਨੂੰ ਘੋੜੇ ਦੇ ਬੱਚੇ ਵਿਖਾਉਣੇ ਆ। ਇੱਕ ਤਾਂ ਆਹ ਬੱਚਾ ਹੈ ਸੱਜਣੋ, ਖੂਬਸੂਰਤ ਮਾਰਕਿੰਗ, ਮੱਥੇ ਪਟਾ, ਕੁੰਡੀ ਕੰਨ ਤੇ ਗਰਦਨ ਗੁਰਦਨ ਬਹੁਤ ਚੰਗੀ ਹੈ। ਵਛੇਰੇ ਦੀ ਲੈਂਥ ਲੁੰਥ ਬਹੁਤ ਹੀ ਬਾਕਮਾਲ ਹੈ। ਸੋ ਉਮਰ ਤਾਂ ਬਾਈ ਤੋਂ ਮੈਂ ਪੁੱਛਣੀ ਭੁੱਲ ਗਿਆ ਵੀ ਭਾਈ ਇਹ ਵਛੇਰੇ ਦੀ ਉਮਰ ਕਿੰਨੀ ਹੈ, ਪਰ ਵਛੇਰਾ ਬਾਹਲਾ ਹੀ ਜ਼ਿਆਦਾ ਚੰਗਾ ਹੈ। ਇਹ ਤੁਸੀਂ ਵੇਖ ਲਓ, ਮਗਰਲੇ ਦੋ ਪੈਰ ਚਿੱਟੇ ਤੇ ਇੱਕ ਬੱਚਾ ਆਹ ਹੈ, ਇਹਦਾ ਵੀ ਕੰਨ ਬਹੁਤ ਚੰਗਾ ਹੈ, ਮੱਥੇ ਪਟਾ ਹੈ ਤੇ ਦੋ ਪੈਰ ਮਗਰਲੇ ਚਿੱਟੇ ਹੈ। ਘੋੜਾ ਵੀ ਤੁਹਾਨੂੰ ਵਿਖਾਉਨੇ ਆ ਤੇ ਨਾਲ ਤੁਹਾਨੂੰ ਮੈਂ ਦੋ ਤਿੰਨ ਆਹ ਆ ਗਈਆਂ ਫੋਟੋਆਂ ਬੱਚਿਆਂ ਦੀਆਂ। ਇਹ ਦੋ ਤਿੰਨ ਬੱਚੇ ਹੋਰ ਵੀ ਵਿਖਾਤੇ ਜੀ, ਇਹ ਹੋਰ ਨੇ ਜਿਹੜੇ ਫੋਟੋ 'ਚ ਬੱਚੇ ਆ ਤੇ ਵੀਡੀਓ ਵਾਲਾ ਬੱਚਾ ਹੋਰ ਹੈ। ਇਹ ਜਿਹੜਾ ਬੱਚਾ ਵੀਡੀਓ ਵਾਲਾ ਹੈ, ਇਹਦੀ ਉਮਰ ਹੈਗੀ ਹੈ ਜੀ 12 ਕੁ ਮਹੀਨੇ। ਬਾਕੀ ਹੁਣ ਤੁਹਾਨੂੰ ਘੋੜੇ ਦੇ ਦਰਸ਼ਨ ਵੀ ਕਰਾ ਦਿੰਨੇ ਆ, ਘੋੜੇ ਦੀ ਫੀਸ ਵੀ ਦੱਸਾਂਗੇ, ਘੋੜੇ ਦਾ ਖਾਨਦਾਨ ਵੀ ਦੱਸਾਂਗੇ। ਸੋ ਵੀਡੀਓ ਚੰਗੀ ਲੱਗੇ ਤੇ ਅੱਗੇ ਭਰਾਵਾਂ ਨਾਲ ਸਾਂਝ ਪਾ ਦਿਓ, ਕੋਈ ਘੋੜੀ ਮੇਟ ਕਰਾਉਣੀ ਹੈ ਤੇ ਉਹ ਵੀ ਸੰਪਰਕ ਕਰ ਲਿਓ। ਆਹ ਆ ਗਿਆ ਜੀ ਘੋੜਾ। ਆਪਾਂ ਪਿੱਠ ਪੁੜੇ ਤੋਂ ਸ਼ੁਰੂ ਕਰਦੇ ਆਂ। ਗਰਦਨ ਦੇਖੋ ਘੋੜੇ ਦੀ, ਯਾਦਾਂ ਜੂਦਾਂ, ਇਹਦੀ ਮੂੰਹ ਦੀ ਬਨਾਵਟ, ਅੱਖ ਬਹੁਤ ਖੂਬਸੂਰਤ ਹੈ, ਘੋੜਾ ਹੀ ਬੜਾ ਚੰਗਾ ਹੈ। ਬਾਕੀ ਘੋੜੇ ਦੇ ਵਿੱਚ ਮੜਕ ਬਹੁਤ ਹੈ ਸੱਜਣੋ। ਇਹ ਘੋੜੇ ਦਾ ਨਾਂ ਹੈ ਜੀ ਰੋਕਸਟਾਰ। ਸੂਰਜ ਘੋੜਾ ਫੇਮਸ ਹੋਇਆ ਹੈ ਸੂਰਜ ਮੱਠ ਵਾਲੇ ਦੇ ਨਾਂ ਨਾਲ, ਦੇਵ ਦਰਬਾਰ ਦਾ ਲਾਈਨ ਦਾ ਘੋੜਾ, ਉਹ ਘੋੜੇ ਦਾ ਇਹ ਬੱਚਾ ਹੈ ਸੱਜਣੋ। ਜੇ ਉਮਰ ਦੀ ਗੱਲ ਕਰਾਂ ਤੇ ਉਮਰ ਅਜੇ ਹੈਗੀ ਹੈ 4.5 ਸਾਲ, ਤੇ ਜੇ ਮਾਂ ਦੀ ਗੱਲ ਕਰਾਂ ਤੇ ਮਾਂ ਇਹਦੀ ਹੈਗੀ ਹੈ ਬਰੇਲੀ ਲਾਈਨ ਦੀ, ਤੇ ਹਾਈਟ ਫੱਟੀ ਵਾਲੀ ਭਰਾਵਾਂ ਨੇ ਦੱਸੀ ਹੈ ਜੀ 64 ਪਲੱਸ, ਤੇ ਫੀਸ ਬਹੁਤ ਬਾਈਆਂ ਨੇ ਜੈਨੂਅਨ ਤੇ ਸੋਚ ਸਮਝ ਕੇ ਰੱਖੀ ਹੈ। ਬਾਈ ਕਹਿੰਦਾ ਵੀ ਆਪਾਂ ਨੂੰ ਫੀਸ ਨਾਲ ਬਾਹਲਾ ਸੁੱਖ ਵੀਰੇ ਕੋਈ ਚੱਕਰ ਨਹੀਂ, ਵੀ ਆਪਾਂ ਤੇ ਭਰਾ ਜੋੜਨੇ ਆ। ਕਹਿਣ ਨੂੰ ਫੀਸ 31,000 ਰੁਪਈਆ ਬਾਈ ਕਹਿੰਦਾ ਕਹਿ ਦੀਂ, ਪਰ ਇੱਕ ਵਾਰੀ ਤੁਸੀਂ ਫੋਨ ਲਾ ਲਿਓ ਮੇਰੇ ਕਹਿਣ ਤੇ, ਭਰਾ ਤੁਹਾਨੂੰ ਨਾਰਾਜ਼ ਨਹੀਂ ਕਰਦਾ। ਬੱਚਾ ਬਹੁਤ ਹੀ ਜ਼ਿਆਦਾ ਚੰਗਾ ਹੈ ਘੋੜਾ, ਘੋੜੇ ਦੇ ਫੀਚਰ ਬੜੇ ਚੰਗੇ ਲੱਗੇ ਐ, ਘੋੜੇ ਦੇ ਵਿੱਚ ਮਜ਼ਬੂਤੀ ਬਹੁਤ ਜ਼ਿਆਦੀ ਹੈ। ਬਾਕੀ ਹਜੇ ਤਾਂ ਆਪ ਹੀ ਤੁਹਾਨੂੰ ਦੱਸਿਆ ਵੀ 4.5 ਸਾਲ ਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਘੋੜੇ ਨੇ ਭਾਰਾ ਹੋਣਾ ਹੈ ਤੇ ਪ੍ਰੋਪਰ ਘੋੜਿਆਂ ਦੇ ਵਿੱਚ ਖੜਨ ਲੱਗਣਾ ਹੈ। ਸੋ ਬੰਦੇ ਬਹੁਤ ਚੰਗੇ ਆ ਜਿਨ੍ਹਾਂ ਦੇ ਕੋਲ ਇਹ ਘੋੜਾ ਹੈ। ਪਿੰਡ ਹੈ ਵੀਰ ਹੋਣਾਂ ਦਾ ਥੰਮਣ ਵਾਲਾ, ਜ਼ਿਲ੍ਹਾ ਪੈ ਜਾਂਦਾ ਹੈ ਜੀ ਜਲੰਧਰ। ਮਿੰਡਾ ਸਟੱਡ ਫਾਰਮ ਹੈ ਵੀਰ ਹੋਣਾਂ ਦੇ ਫਾਰਮ ਦਾ ਨਾਂ। ਤੇ ਬਾਕੀ ਘੋੜੇ ਹੋਰ ਵੀ ਹੈਗੇ ਆ। ਟੋਟਲ ਜਾਨਵਰ ਬਾਈ ਹੋਣਾਂ ਦੇ ਕੋਲ 26-27 ਮੰਨ ਲਓ ਟੋਟਲ ਜਾਨਵਰ ਨੇ, ਚਾਰ ਸਟਾਲੀਅਨ ਹੈ, ਕੁਝ ਘੋੜੀਆਂ ਨੇ, ਕੁਝ ਬੱਚੇ ਹੈ। ਬਾਕੀ ਆ ਖੜਨੀ ਕਰਨੀ ਵੇਖੋ ਵੀ ਘੋੜੇ ਦੀ ਕਿੰਨੀ ਚੰਗੀ ਹੈ। ਬਾਕੀ ਅੱਗੇ ਤੋਂ ਲੈ ਕੇ ਪਿੱਛੇ ਤੱਕ ਕਹਿ ਲਾਂ ਨਾ ਕਿ ਘੋੜਾ ਕਿਤੇ ਪਾਸਿਓਂ ਹੱਥ ਨਹੀਂ ਧਰਾਉਂਦਾ, ਬਹੁਤ ਚੰਗਾ ਘੋੜਾ ਹੈ ਜੀ। ਸਿਰਫ 31,000 ਰੁਪਏ ਦੇ ਵਿੱਚ ਰਿਜ਼ਲਟ ਤੁਹਾਨੂੰ ਅਸੀਂ ਵਿਖਾਤੇ ਹੈ, ਤੁਸੀਂ ਸਰਵਿਸ ਲੈ ਸਕਦੇ ਹੋ। ਬਾਕੀ ਇੱਕ ਵਾਰੀ ਫੋਨ ਲਾ ਲਿਓ, ਫਿਰ ਤੋਂ ਕਹਿਣਾ ਵੀ ਭਰਾ ਨਾਰਾਜ਼ ਨਹੀਂ ਕਰਦੇ। ਇਹ ਭਰਾਵਾਂ ਦੇ ਫਾਰਮ ਦਾ ਲੋਗੋ ਹੈ ਜੀ, ਮਿੰਡਾ ਸਟੱਡ ਫਾਰਮ, ਜਿਹੜਾ ਮੈਂ ਦੱਸਿਆ ਕਿ ਭਰਾਵਾਂ ਦੇ ਫਾਰਮ ਦਾ ਨਾਮ ਹੈ। ਤੇ ਸਾਡਾ ਬਹੁਤ ਹੀ ਜ਼ਿਆਦਾ ਪਿਆਰਾ ਮਿੱਤਰ ਹੈ ਵੀਰ, ਮੇਰੇ ਨਾਲ ਤੁਰਿਆ ਆਉਂਦਾ ਹੈ ਬਾਈ ਕੈਮ ਗਿੱਲ। ਆਪ ਤਾਂ ਜ਼ਿਆਦਾਤਰ ਬਾਹਰ ਰਹਿੰਦਾ ਵੀਰ, ਪਰ ਪੰਜਾਬ ਦੇ ਵਿੱਚ ਵੀ ਵੀਰ ਆਂਹਦਾ ਵੀ ਸਾਲ ਦੇ ਵਿੱਚ ਤਿੰਨ ਚਾਰ ਗੇੜੇ ਲੱਗ ਹੀ ਜਾਂਦੇ ਆ, ਤਿੰਨਾਂ ਚੌਂ ਮਹੀਨਿਆਂ ਬਾਅਦ ਆ ਬਾਈ ਗੇੜਾ ਮਾਰਦਾ ਹੈ। ਸੋ ਇਸ ਘੋੜੇ ਤੋਂ ਸਰਵਿਸ ਲੈਣੀ ਤੇ ਭਾਈ ਸੰਪਰਕ ਕਰ ਲਿਓ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਘੋੜੇ ਵਾਲਿਆਂ ਭਰਾਵਾਂ ਦਾ ਸੋਹਣੇ ਕਮੈਂਟ ਕਰਕੇ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਿਆਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਰਾਜਾ ਸਿੰਘ ਖਾਲਸਾ, ਰਿੰਪੀ ਮਰਾੜ, ਮਨਜੀਤ ਸੰਧੂ, ਓਮ ਪ੍ਰਕਾਸ਼ ਸਿੰਘ, ਬਲਜਿੰਦਰ ਭੁੱਲਰ, ਰੇਸ਼ਮ ਸਿੰਘ ਸਿੱਧੂ, ਸਾਹਿਬ ਸਿੰਘ, ਜੱਗੀ ਗਰੇਵਾਲ, ਸੁਰਜੀਤ ਸਿੰਘ, ਜਰਨੈਲ ਸਿੰਘ, ਇਕਬਾਲ ਖਹਿਰਾ, ਸਰਪੰਚ ਪਾਲ ਗਰੇਵਾਲ, ਹਰਪ੍ਰੀਤ ਸਿੰਘ, ਰੇਸ਼ਮ ਸਿੰਘ ਫੌਜੀ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਓਨੇ ਸਮੇਂ ਲਈ ਦਿਓ ਜੀ ਇਜਾਜ਼ਤ। ਵੀਡੀਓ ਸ਼ੇਅਰ ਕਰ ਦਿਓ। ਬਹੁਤ ਹੀ ਧੰਨਵਾਦ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ। ਸਤਿ ਸ਼੍ਰੀ ਅਕਾਲ। ਧੰਨਵਾਦ।